ਲੋਕ ਸਭਾ ਚੋਣਾਂ ਦਾ ਬਿਗੁਲ ਵੱਜਣ ਵਿੱਚ ਕੁਝ ਸਮਾਂ ਹੀ ਬਾਕੀ ਹੈ ਤੇ ਜੇ ਗੱਲ ਕਰੀਏ ਅੰਮ੍ਰਿਤਸਰ ਲੋਕ ਸਭਾ ਸੀਟ ਦੀ, ਤਾਂ ਸਭ ਤੋਂ ਹੌਟ ਸੀਟ ਰਹਿੰਦੀ ਹੈ ਅੰਮ੍ਰਿਤਸਰ ਲੋਕ ਸਭਾ ਸੀਟ ਪੂਰੇ ਪੰਜਾਬ ਵਿੱਚ। ਤਾਂ ਬਹੁਤ ਸਾਰੇ ਚਿਹਰੇ ਨੇ ਦਾਅਵੇਦਾਰੀਆਂ ਪੇਸ਼ ਕਰ ਰਹੇ ਨੇ ਤੇ ਇੱਕ ਸਿੱਖ ਚਿਹਰਾ ਹੈ ਸਾਬਕਾ MLA Harjinder Singh Thekedar, ਉਹ ਵੀ ਦਾਅਵੇਦਾਰੀ ਜਤਾ ਰਹੇ ਨੇ, ਕਿਉਂਕਿ ਵੱਡਾ ਸਿਆਸੀ ਜੀਵਨ ਹੈ, ਬਹੁਤ ਛੋਟੀ ਉਮਰ ਵਿੱਚ ਸਿਆਸਤ ਵਿੱਚ ਕਦਮ ਰੱਖੇ ਸੀਗੇ ਤੇ ਹੁਣ ਪਹਿਲਾਂ ਕਾਂਗਰਸ ਪਾਰਟੀ ਨਾਲ ਕਾਫੀ ਸਮਾਂ ਹੰਢਾਇਆ ਤੇ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ, ਜਿਹੜੇ ਕਿ ਸਾਬਕਾ CM ਨੇ ਪੰਜਾਬ ਦੇ, ਉਹਨਾਂ ਨਾਲ ਕਾਫੀ ਜ਼ਿਆਦਾ ਨੇੜਤਾ ਰਹੀ ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਛੱਡੀ ਸੀ ਤਾਂ ਇਹਨਾਂ ਨੇ ਵੀ ਕਾਂਗਰਸ ਛੱਡ ਦਿੱਤੀ। ਤਾਂ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਪਾਰਟੀ ਬਣਾਈ ਤਾਂ ਹਰਜਿੰਦਰ ਸਿੰਘ ਠੇਕੇਦਾਰ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਚਲੇ ਗਏ। ਤੇ ਉਸ ਤੋਂ ਬਾਅਦ PLC ਜਿਹੜੀ ਪਾਰਟੀ ਬਣਾਈ ਗਈ ਸੀ ਕੈਪਟਨ ਅਮਰਿੰਦਰ ਸਿੰਘ ਵੱਲੋਂ, ਉਸ ਦਾ ਵਿਲੇ BJP ਵਿੱਚ ਹੁੰਦਾ ਹੈ ਤੇ ਹਰਜਿੰਦਰ ਸਿੰਘ ਠੇਕੇਦਾਰ ਵੀ BJP ਵਿੱਚ ਸ਼ਾਮਲ ਹੋ ਜਾਂਦੇ ਨੇ। ਤੇ ਮੇਰੇ ਨਾਲ ਹਰਜਿੰਦਰ ਸਿੰਘ ਠੇਕੇਦਾਰ ਨੇ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ welcome ਕਰ ਲੈਣਾ। ਸਵਾਗਤ ਹੈ ਸਰ ਤੁਹਾਡਾ ਸਾਡੇ ਚੈਨਲ 'ਚ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ ਨਾ ਕੀ ਹੈ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਨਾ ਕੀ।
ਠੇਕੇਦਾਰ ਸਾਹਿਬ, ਬਹੁਤ ਛੋਟੀ ਉਮਰ ਵਿੱਚ ਤੁਸੀਂ ਸਿਆਸਤ ਵਿੱਚ ਕਦਮ ਰੱਖੇ ਸੀਗੇ ਤੇ ਸ਼ੁਰੂਆਤ ਤੁਹਾਡੀ ਜਿਹੜੀ ਹੋਈ ਸੀ ਉਹ ਕਾਂਗਰਸ ਤੋਂ ਹੋਈ ਸੀ ਤੇ ਥੋੜ੍ਹਾ ਜਿਹਾ ਆਪਣੇ ਪਹਿਲੇ ਜੀਵਨ ਬਾਰੇ ਦੱਸ ਦਿਓ।
ਦੇਖੋ, ਜੀਵਨ ਇੱਕ ਖੁੱਲ੍ਹੀ ਕਿਤਾਬ ਹੈ। ਬਹੁਤ ਛੋਟੀ ਉਮਰ ਦੇ ਵਿੱਚ ਇਹ ਸ਼ੌਕ ਪਿਆ ਸੀ ਕਿ ਲੋਕਾਂ ਦੀ ਸੇਵਾ ਕੀਤੀ ਜਾਵੇ, ਪਰ ਜਦੋਂ ਸ਼ੁਰੂਆਤ ਕੀਤੀ ਇਸ ਅੰਮ੍ਰਿਤਸਰ ਦੇ ਵਿੱਚ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਅਸੀਂ ਸ਼ੁਰੂਆਤ ਸੇਵਾ ਕੀਤੀ ਸੀ ਨਾ ਕੀ ਹੈ, ਕਾਂਗਰਸ ਦਾ ਝੰਡਾ ਲੈ ਕੇ ਸੀ ਤੁਰੇ ਸੀ। ਇਹੋ ਜਿਹੇ ਹਾਲਾਤ ਸਨ ਕਿ ਉਸ ਵੇਲੇ ਲੋਕ ਜਿਹੜੇ ਹੈ ਸਾਨੂੰ ਇਸ ਗੱਲ ਤੋਂ ਕਈ ਵਾਰੀ ਮਨ੍ਹਾ ਕਰਦੇ ਸੀ ਕਿ ਤੁਸੀਂ ਕਿਸ ਪਾਰਟੀ ਦੇ ਨਾਲ ਜੁੜੇ ਹੋ, ਕਿ ਕਾਂਗਰਸ ਦਾ ਝੰਡਾ ਲੈ ਕੇ ਚੱਲੇ ਹੋ, ਕਿਉਂਕਿ ਲੋਕ ਬਹੁਤ ਬਰਖਲਾਫ ਸੀ ਕਾਂਗਰਸ ਦੇ। ਉਸ ਵੇਲੇ ਕੋਈ ਕਾਂਗਰਸ ਦੇ ਨਾਲ ਚੱਲਣ ਨੂੰ ਤਿਆਰ ਨਹੀਂ ਸੀਗਾ। ਪਰ ਸਾਡੇ ਮਨ ਦੇ ਵਿੱਚ ਇੱਕ ਸੇਵਾ ਸੀ ਕਿ ਅਸੀਂ ਜਿਹੜੀ ਹੈ ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਕਰਨੀ ਹੈ, ਪਰ ਅਸੀਂ ਕਾਂਗਰਸ ਦਾ ਝੰਡਾ ਲੈ ਕੇ ਉਸ ਵੇਲੇ ਚੱਲੇ ਔਰ ਗੁਰੂ ਰਾਮਦਾਸ ਦੀ ਮਿਹਰ ਦੇ ਨਾਲ ਅਸੀਂ ਜੋ ਵੀ ਮਾੜੇ ਅਨਸਰ ਸੀ ਸਾਡੇ ਸ਼ਹਿਰ ਦੇ ਵਿੱਚ, ਸਾਡੀ ਉਹਨਾਂ ਦੇ ਵਿਰੁੱਧ ਹਮੇਸ਼ਾ ਲੜਾਈ ਜਿਹੜੀ ਹੈ ਚੱਲਦੀ ਰਹੀ ਔਰ ਅਸੀਂ ਰੱਜ ਕੇ ਲੜੀ ਔਰ ਕੋਸ਼ਿਸ਼ ਕੀਤੀ ਕਿ ਸਾਡੇ ਸ਼ਹਿਰ ਦੇ ਲੋਕਾਂ ਨੂੰ ਜਿਹੜੀ ਹੈ ਸ਼ਾਂਤੀ ਮਿਲੇ ਔਰ ਅਸੀਂ ਬਹੁਤ ਜ਼ਿਆਦਾ ਕਾਮਯਾਬ ਵੀ ਰਹੇ, ਲੜਾਈਆਂ ਲੜਦੇ ਰਹੇ। ਇੱਕ ਜੋ ਵੀ ਸਮਾਂ ਦੇ ਵਿੱਚ ਮਾੜੇ ਅਨਸਰ ਪੈਦਾ ਹੁੰਦੇ ਰਹਿਣਗੇ ਔਰ ਉਹਨਾਂ ਦੇ ਵਿਰੁੱਧ ਲੜਾਈ ਜਿਹੜੀ ਹੈ ਕੁਝ ਲੋਕਾਂ ਨੂੰ ਲੜਨੀ ਪੈਂਦੀ ਹੈ, ਉਹ ਅਸੀਂ ਲੜਦੇ ਰਹੇ। ਪਰ ਅੱਜ ਇਹ ਹੈ ਕਿ ਗੁਰੂ ਰਾਮਦਾਸ ਦੀ ਮਿਹਰ ਦੇ ਨਾਲ ਅਸੀਂ ਕਾਮਯਾਬ ਹੋਏ ਹਾਂ ਕਾਫੀ ਮੁਸ਼ਕਲਾਂ ਦੇ ਵਿੱਚ, ਔਰ ਅਗਾਂਹ ਜਿਹੜੀਆਂ ਮੁਸ਼ਕਲਾਂ ਅਸੀਂ ਉਹਨਾਂ ਦੇ ਵਿਰੁੱਧ ਹਮੇਸ਼ਾ ਡਟ ਕੇ ਖੜ੍ਹੇ ਰਹਿੰਦੇ ਹਾਂ।
ਕਾਂਗਰਸ ਨੇ ਚੇਅਰਮੈਨੀ ਵੀ ਤੁਹਾਨੂੰ ਬਖਸ਼ੀ, ਉਸ ਤੋਂ ਬਾਅਦ ਤੁਸੀਂ MLA ਵੀ ਬਣੇ, ਤਾਂ ਕੀ ਕਾਰਨ ਕੀ ਰਹੇ ਕਾਂਗਰਸ ਨੂੰ ਛੱਡਣ ਦੇ?
ਦੇਖੋ, ਕਾਰਨ ਕੋਈ ਨਹੀਂ ਸੀਗਾ, ਕਾਰਨ ਬਹੁਤ ਵੱਡੇ ਬਣ ਗਏ ਬਾਅਦ ਦੇ ਵਿੱਚ।
ਇਹੋ ਜਿਹੇ ਹਾਲਾਤ ਪੈਦਾ ਕਰਤੇ ਦਿੱਲੀ ਦੀ ਲੀਡਰਸ਼ਿਪ ਨੇ ਕਿ ਭਰਾ ਭਰਾ ਨੂੰ ਲੜਾ ਕੇ ਪੰਜਾਬ ਦੇ ਵਿੱਚ ਸਾਰੇ ਲੀਡਰਸ਼ਿਪ ਨੂੰ ਇੱਕ ਇਹੋ ਜਿਹਾ ਮਾਹੌਲ ਪੰਜਾਬ ਵਿੱਚ ਪੈਦਾ ਕਰਤਾ। ਸਾਰੇ ਲੋਕ ਜਾਣਦੇ ਨੇ ਕਿ ਜਿਹੜੀ ਇਹ ਪਿਛਲੀ ਇਲੈਕਸ਼ਨ ਹੋਈ, ਇਸ ਤੋਂ ਪਹਿਲਾਂ ਕਿਸ ਤਰ੍ਹਾਂ ਇੱਕ ਦੂਜੇ ਦੇ ਵਿਰੁੱਧ ਬਿਆਨਬਾਜ਼ੀ ਕਰਾਈ ਗਈ ਔਰ ਦਿੱਲੀ ਵਾਲਿਆਂ ਨੇ ਸਾਰਾ ਕੁਛ ਜਿਹੜਾ ਸੁਤੰਤਰ ਸੀ ਰਚਿਆ ਜਿਹੜਾ ਸਾਰਾ ਕੁਛ ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰਨ ਵਾਸਤੇ ਨਾ ਕੀ, ਕਿਉਂਕਿ ਇੱਕ ਚੀਫ ਮਿਨਿਸਟਰ ਇੰਨੇ ਉੱਚੇ ਕੱਦ ਦਾ ਹੋਵੇ, ਦੁਨੀਆ ਦੇ ਵਿੱਚ ਜਿਹਦਾ ਨਾਂ ਹੋਵੇ, ਉਹਨੂੰ ਜਲੀਲ ਕਰਕੇ ਲਾਹੁਣਾ ਇਹ ਕੋਈ ਚੰਗੀ ਗੱਲ ਨਹੀਂ ਸੀ। ਉਹਦੇ ਵਿੱਚੋਂ ਬਹੁਤ ਸਾਰੇ ਕਾਂਗਰਸੀ, ਮੈਂ ਨਹੀਂ, ਬਹੁਤ ਵੱਡੀ ਟੀਮ ਜਿਹੜੀ ਸੀ ਉਹ ਖਫਾ ਹੋ ਗਈ ਔਰ ਕਾਂਗਰਸ ਨੂੰ ਅਲਵਿਦਾ ਕਹਿ ਕੇ ਉਹ BJP ਵਿੱਚ ਆ ਗਈ। ਇਹਨਾਂ ਦੀ
ਵੱਡਾ ਨੁਕਸਾਨ ਹੋਇਆ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਛੱਡੀ ਸੀਗੀ।
ਨੁਕਸਾਨ ਤੇ ਪਾਰਟੀ ਦਾ ਫਿਰ ਹੋਇਆ ਹੀ ਹੋਇਆ। ਜਦੋਂ ਪਾਰਟੀ ਦੇ ਲੋਕ ਵਿੱਚ ਮਾੜੇ ਆ ਜਾਣ ਜਾਂ ਮਾੜੇ ਲੋਕ ਦਿਲ ਕਿ ਉਹਨਾਂ ਨੂੰ ਜਿਹੜੇ ਉੱਪਰਲੇ ਲੋਕ ਨੇ ਉਹ ਗਲਤ ਰਾਹਵਾਂ ਦੇਣ ਲੱਗ ਪੈਣ ਤੇ ਫਿਰ ਪਾਰਟੀਆਂ ਦਾ ਨੁਕਸਾਨ ਹੁੰਦਾ ਹੀ। ਅੱਜ ਤੱਕ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਲੋਕ ਆ ਕਾਂਗਰਸ ਛੱਡ ਕੇ ਜਾ ਰਹੇ, ਕਿਸ ਕਰਕੇ ਜਾ ਰਹੇ ਹੋ? BJP ਚ ਵਿੱਚ ਆ ਰਹੇ ਨੇ, ਕਿਉਂ ਆ ਰਹੇ? ਉਹ BJP ਦੀਆਂ ਪਾਲਿਸੀਆਂ ਵੇਖ ਕੇ ਆ ਰਹੇ ਆ। ਮੋਦੀ ਸਾਹਿਬ ਦਾ ਜਿਹੜਾ ਨਾਅਰਾ ਹੈ, ਦੇਸ਼ ਨੂੰ ਉਹਨਾਂ ਨੇ ਦੁਨੀਆ ਦੇ ਵਿੱਚ ਨੰਬਰ 1 'ਤੇ ਲਿਆਉਂਦਾ ਔਰ ਅੱਜ ਨਾ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਲੋਕ ਮੋਦੀ ਮੋਦੀ ਕਿਉਂ ਕਰ ਰਹੇ ਨੇ? ਨਾ ਕੀ ਸਾਰੀਆਂ ਸਟੇਟਾਂ ਦੇ ਵਿੱਚ ਲੋਕ ਮੋਦੀ ਮੋਦੀ ਕਰ ਰਹੇ ਨੇ, ਕਿ ਉਹਨਾਂ ਦੇ ਕੰਮ ਵੇਖ ਕੇ ਕਰ ਰਹੇ ਨੇ। ਉਹਨਾਂ ਦੇ ਕੰਮਾਂ ਨੂੰ ਹੀ ਲੋਕ ਜਿਹੜੇ ਨੇ ਅੱਜ ਉਹਨਾਂ ਦੇ ਨਾਲ ਜਿਹੜੇ ਜੁੜ ਰਹੇ ਆ। ਪੰਜਾਬ ਦੇ ਵਿੱਚ ਵੀ ਪਿਛਲੇ ਮੈਂ ਵੇਖਦਾ ਕਿ 2 ਸਾਲ ਤੋਂ ਬਾਅਦ ਬਹੁਤ ਜਿੱਥੇ ਵੀ ਮੈਂ ਜਾਂਦਾ, ਹਰ ਲੋਕ ਇਹ ਚਾਹੁੰਦੇ ਨੇ ਕਿ ਇਸ ਵੇਲੇ ਜਿਹੜੀ ਭਾਜਪਾ ਹੈ ਉਹ ਪੰਜਾਬ ਦੇ ਵਿੱਚ ਆਉਣੀ ਚਾਹੀਦੀ ਹੈ। ਜੇ ਪੰਜਾਬ ਦਾ ਫਾਇਦਾ ਲੈਣਾ ਤੇ ਫਿਰ ਭਾਜਪਾ ਇੱਕ ਵਾਰੀ ਸਰਕਾਰ ਬਣਨੀ ਚਾਹੀਦੀ ਹੈ, ਤਦ ਹੀ ਪੰਜਾਬ ਜਿਹੜਾ ਤਰੱਕੀ ਕਰ ਸਕਦਾ ਨਾ।
ਪਰ ਕਿਸਾਨਾਂ ਦੇ ਮੁੱਦੇ ਜਿਹੜੇ ਕਿ ਭਾਜਪਾ ਹੱਲ ਨਹੀਂ ਕਰਵਾ ਪਾਈ, ਕਿਉਂਕਿ 2020 ਦੀ ਗੱਲ ਕਰੀਏ ਤਾਂ ਕਿਸਾਨਾਂ ਨੇ ਲੰਮਾ ਸਮਾਂ ਸੰਘਰਸ਼ ਕੀਤਾ ਸੀ, ਉਸ ਤੋਂ ਬਾਅਦ ਹੁਣ ਫਿਰ ਕਿਸਾਨ ਸੰਘਰਸ਼ ਤੇ ਬੈਠੇ ਹੋਏ ਨੇ ਤੇ ਭਾਜਪਾ ਹਜੇ ਤੱਕ ਇਹਨਾਂ ਦਾ ਮੁੱਦਾ ਹੱਲ ਨਹੀਂ ਕਰ ਪਾ ਰਹੀ।
ਇਹ ਜਿਹੜਾ ਮੁੱਦਾ ਹੁਣ ਤੁਸੀਂ ਜਿਹੜਾ ਕਿਸਾਨਾਂ ਦੀ ਗੱਲ ਕੀਤੀ ਆ, ਅਸੀਂ ਥੋੜ੍ਹੇ ਦਿਨ ਪਹਿਲਾਂ ਵਿਧਾਨ ਸਭਾ ਦੇ ਵਿੱਚ ਸਾਰੇ MLA, ex MLA ਇਹ ਇਸ਼ੂ ਨੂੰ ਲੈ ਕੇ ਗਏ ਆ ਉੱਥੇ ਰੱਖੀ ਆ। ਇੱਕ ਸਾਡੇ ਪ੍ਰਧਾਨ ਸਾਹਿਬ ਨੇ ਬਹੁਤ ਵੱਡਾ ਇਸ਼ੂ ਜਿਹੜਾ ਉਹ ਸਾਰਿਆਂ ਨੇ ਇਹਨਾਂ ਦੇ ਸਾਹਮਣੇ ਇਹਨਾਂ ਨੂੰ ਸਵਾਲ ਕੀਤਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਝੋਨਾ ਜਿਹੜਾ ਹੈ, ਸਾਡੀ ਕਣਕ ਹੈ, ਸਾਡੇ ਗੰਨੇ ਨੇ, ਅਸੀਂ ਇਹ 2-3 ਫਸਲਾਂ ਬੀਜਦੇ ਹਾਂ, ਇਹਦੇ ਉੱਪਰ MSP ਮਿਲਦੀ ਪਈ ਹੈ ਨਾ ਕੀ ਹੈ। ਤੁਸੀਂ ਸਾਰੇ ਪੰਜਾਬ ਦੇ ਜਿਹੜੇ MLA ਜਿੱਤ ਕੇ ਆਏ ਹੋ, ਇਹ ਦੱਸੋ ਕਿ ਤੁਸੀਂ ਕਿਹੜੀ ਫਸਲ ਬੀਜਣਾ ਚਾਹੁੰਦੇ ਹੋ ਨਾ ਕੀ ਹੈ। ਇਹ ਤਾਂ ਕੋਈ ਦੱਸਣ ਨੂੰ ਤਿਆਰ ਨਹੀਂ ਹੈ। ਜਿਹੜੀ ਸਾਡੀ ਫਸਲ ਬੀਜਦੇ ਪਏ ਆ ਉਹ ਅਸੀਂ ਉਹਦੇ ਉੱਪਰ ਸਾਨੂੰ MSP ਮਿਲਦੀ ਪਈ ਹੈ, ਔਰ ਜਿਹੜੀ ਫਸਲ ਅਸੀਂ ਬੀਜਦੇ ਹੀ ਨਹੀਂ ਹੈ ਅਸੀਂ ਉਹਨਾਂ ਦੇ ਵਿਰੁੱਧ ਲੜਾਈ ਲੜਦੇ ਪਏ ਨਾ ਕੀ ਹੈ। ਇਹਨਾਂ ਅਸਲ ਨੂੰ ਸਾਰਿਆਂ ਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਜਾ ਕੇ ਇਹ ਸਵਾਲ ਕਰਕੇ ਆਏ ਹਾਂ ਕਿ ਕਿਹੜੀ ਕਿਹੜੀ ਫਸਲ ਤੁਸੀਂ ਬੀਜਣਾ ਚਾਹੁੰਦੇ ਹੋ ਦੱਸੋ, ਅਸੀਂ ਤੁਹਾਡੇ ਨਾਲ ਚੱਲ ਕੇ ਉਹਦੇ ਉੱਪਰ MSP ਲੈ ਕੇ ਤੁਹਾਨੂੰ ਦੇਣਾ ਚਾਹੁੰਦੇ ਹਾਂ। ਇਹ ਕਹਿੰਦੇ ਹਿੰਦੁਸਤਾਨ ਦਾ ਮਸਲਾ। ਅਸੀਂ ਕਹਿੰਦੇ ਠੀਕ ਹੈ ਹਿੰਦੁਸਤਾਨ ਦਾ ਮਸਲਾ, ਪਰ ਇਹ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਸਾਨੂੰ ਇੱਥੇ ਗਰਾਊਂਡ ਨਾ ਬਣਾਓ ਨਾ ਕੀ ਹੈ, ਸਾਡੇ ਪੰਜਾਬ ਦੇ ਮੁੰਡਿਆਂ ਨੂੰ ਨਾ ਮਰਵਾਓ ਨਾ ਕੀ ਹੈ। ਸਾਰੇ ਹਿੰਦੁਸਤਾਨ ਦੇ ਕਿਸਾਨ ਉਹ ਤੇ ਲੜਦੇ ਨਹੀਂ ਪਏ ਨਾ ਕੀ ਹੈ, ਉਹ ਤੇ ਆਰਾਮ ਨਾਲ ਬੈਠੇ ਨਾ ਕੀ ਹੈ, ਤੇ ਸਾਡੇ ਪੰਜਾਬ ਦੇ ਮੁੰਡਿਆਂ ਨੂੰ ਹੱਲਾਸ਼ੇਰੀ ਦੇ ਕੇ ਕਹਿ ਦਿੰਦੇ ਆ ਜੀ ਇਹ ਲੜਨਗੇ, ਇਹ ਮਰਨਗੇ, ਇਹ ਸਿੱਖ ਕੌਮ ਦੇ ਜਿਹੜੇ ਯੋਧੇ ਆ ਨਾ ਕੀ ਹੈ। ਇਹ ਦੂਜੇ ਬੰਨੇ ਗੱਲ ਖੜ੍ਹੀ ਕਰਕੇ ਤੇ ਮੁੰਡੇ ਮਰਵਾਈ ਜਾ ਰਹੇ ਨੇ। ਸ਼ੁਭਜੀਤ ਨੂੰ ਮਰਵਾਤਾ, ਇਹਨਾਂ ਦਾ ਪਰਿਵਾਰ ਦਾ ਇੱਕੋ ਮੁੰਡਾ ਸੀ ਉਹ ਵੀ ਮਰਵਾਤਾ, ਔਰ ਇਹਨਾਂ ਦੀ ਨਲਾਇਕੀ ਕਰਕੇ ਇਹਨਾਂ ਦੇ ਕਰਕੇ ਮਰਿਆ ਮੁੰਡਾ ਨਾ ਕੀ।
ਇਸ ਕਰਕੇ ਜਿਹੜੀ ਵੀ ਗੱਲ ਹੈ ਉਹ ਬੈਠ ਕੇ ਟੇਬਲ ਦੇ ਉੱਪਰ ਹੋਣੀ ਚਾਹੀਦੀ ਹੈ ਔਰ ਉਹਨੂੰ ਮਸਲੇ ਨੂੰ ਹੱਲ ਜਿਹੜਾ ਕਰਨਾ ਚਾਹੀਦਾ ਨਾ ਕਿ।
ਪਰ ਕਿਸਾਨਾਂ ਨੇ ਇਸ ਵਾਰ ਫੇਰ ਐਲਾਨ ਇਹੀ ਕੀਤਾ ਵੀ ਭਾਜਪਾ ਨੂੰ ਆਪਾਂ ਪਿੰਡਾਂ 'ਚ ਨਹੀਂ ਵੜਨ ਦਿਆਂਗੇ, ਤੇ ਨੁਕਸਾਨ ਨਹੀਂ ਹੋਊਗਾ?
ਵੇਖੋ, ਇਹਦੇ ਕਹਿਣ ਨਾਲ ਕੁਛ ਨਹੀਂ ਬਣਦਾ। ਮੈਂ ਹਿਸਾਬ ਲਾਇਆ ਨਾ ਕੀ ਆ, ਕਿਸਾਨ ਜੇ ਇਹ ਇਹੋ ਜਿਹੀਆਂ ਗੱਲਾਂ ਕਰਨਗੇ ਤੇ ਫਾਇਦਾ ਇਸਦਾ ਕੋਈ ਫਾਇਦਾ ਨਹੀਂ ਨਿਕਲੇਗਾ। ਇਹੋ ਜਿਹੀਆਂ ਗੱਲਾਂ ਦੇ ਨਾਲ ਹੀ ਪੰਜਾਬ ਜਿਹੜਾ ਪਿੱਛੇ ਗਿਆ। ਪਿਛਲੇ ਪੰਜਾਬ ਦੇ ਵਿੱਚ ਕੋਈ ਇੰਡਸਟਰੀ ਨਹੀਂ ਆ ਰਹੀ। ਹਿਮਾਚਲ ਚਲ ਜਾਓ, ਹਰਿਆਣੇ ਚਲ ਜਾਓ, ਜੰਮੂ ਕਸ਼ਮੀਰ ਚਲ ਜਾਓ, ਬਾਕੀਆਂ ਸਟੇਟਾਂ ਜਾ ਕੇ ਮੈਂ ਦੇਖਿਆ ਇੰਨੀ ਜ਼ਿਆਦਾ ਤਰੱਕੀ ਹੋ ਗਈ ਹੈ ਕਿ ਲੋਕ ਉੱਥੇ ਬਹੁਤੇ ਖੁਸ਼ਹਾਲ ਨੇ। ਸਾਡੇ ਹਜ਼ਾਰਾਂ ਨੌਜਵਾਨ ਜਿਹੜੇ ਆ ਧੜਾ ਧੜ ਇੱਥੋਂ ਦੀ ਜ਼ਮੀਨ ਵੇਚ ਕੇ ਪੈਸਾ ਇਕੱਠਾ ਕਰਕੇ ਫੋਰਨ 'ਚ ਕਿਉਂ ਜਾ ਰਹੇ ਨੇ? ਉਹਦਾ ਕਾਰਨ ਹੀ ਇਹੋ ਹੀ ਹੈ ਕਿ ਚੌਥੇ ਦਿਨ ਇੱਥੇ ਰੌਲਾ ਪਾ ਕੇ ਲੋਕ ਬਹਿ ਜਾਂਦੇ ਨੇ ਕਿ ਕਦੀ ਟ੍ਰੇਨਾਂ ਰੁਕ ਜਾਂਦੀਆਂ, ਕਦੀ ਕੋਈ ਫੈਕਟਰੀ ਰੋਕ ਕੇ ਬਹਿ ਜਾਂਦੇ ਆਪਾਂ ਨਾ ਕੀ ਹੈ। ਰੋਜ਼ ਦਿਹਾੜੀ ਤੇ ਲਾਲਾ ਲਾਲਾ ਹੋਈ ਰਹਿੰਦੀ ਹੈ, ਲੋਕ ਦੁਖੀ ਹੋਏ ਪਏ ਨੇ ਇੱਥੇ ਨਾ ਕੀ ਹੈ ਮੁਜ਼ਾਹਰਿਆਂ ਤੋਂ, ਧਰਨਿਆਂ ਦੇ ਉੱਪਰੋਂ। ਤੇ ਇਸੇ ਕਰਕੇ ਨੌਜਵਾਨ ਸਾਡਾ ਸਾਡਾ ਬਾਹਰ ਭੱਜ ਗਿਆ। ਜੇ ਨੌਜਵਾਨ ਹੀ ਬਾਹਰ ਭੱਜ ਗਿਆ ਤੇ ਜ਼ਮੀਨ ਨੂੰ ਪੰਜਾਬ ਨੂੰ ਕਿਹਨੇ ਨਾ ਕੀ ਲੈਣਾ ਫਿਰ? ਫਿਰ ਤੇ ਕਹਿੰਦੇ ਨਾ ਉਹ ਜਿਹੜੇ ਖੇਤਾਂ ਦੇ ਨਾਲ ਕੀ ਕਰਨਗੇ ਇੱਥੇ ਬੈਠ ਕੇ ਨਾ ਕੀ। ਇਸ ਕਰਕੇ ਇਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ, ਇਹ ਹਰ ਚੌਥੇ ਦਿਨ ਇਹ ਰੌਲਾ ਪਾ ਕੇ ਪੰਜਾਬ ਦਾ ਨਾਂ ਬਦਨਾਮ, ਇਹੋ ਜਿਹੇ ਚੰਦ ਲੋਕ ਨੇ, ਕੋਈ ਖਾਲਿਸਤਾਨ ਮੰਗਣ ਤੁਰ ਪੈਂਦਾ ਨਾ ਕੀ ਹੈ। ਇਹੋ ਜਿਹੀਆਂ ਚੀਜ਼ਾਂ ਨੂੰ ਕਰਕੇ ਇਹਨਾਂ ਨੇ ਪੰਜਾਬ ਨੂੰ ਆਪਣੇ ਸਾਡੇ ਲੋਕਾਂ ਨੇ ਬਦਨਾਮ ਕੀਤਾ, ਬਾਹਰੋਂ ਕਿਸੇ ਨੇ ਨਹੀਂ ਕੀਤਾ। ਕੋਈ ਬਾਹਰਲਾ ਬੰਦਾ ਤੇ ਇੱਥੇ ਕੋਈ ਨਾਅਰਾ ਮਾਰਦਾ ਨਹੀਂ ਹੈ। ਇਹੋ ਲੜਾਈਆਂ ਲੜਨ ਨੂੰ ਚੌਥੇ ਦਿਨ ਮੈਂ ਦੇਖਦਾ ਆ ਰਿਹਾ, ਜੋ 84 ਤੋਂ ਸ਼ੁਰੂ ਕੰਮ ਹੋਇਆ, ਇਹਨਾਂ ਲੋਕਾਂ ਨੇ ਪਿਓ ਦੇ ਪੁੱਤਾਂ ਨੇ ਪੰਜਾਬ ਨੂੰ ਬਰਬਾਦ ਕਰਕੇ ਰੱਖਤਾ ਨਾ ਕੀ। ਇੰਨੇ ਲੋਕ ਮਰਵਾਤੇ ਆ, ਚੌਥੇ ਦਿਨ ਉੱਠ ਕੇ ਨਾਅਰਾ ਮਾਰ ਦਿੰਦੇ ਖਾਲਿਸਤਾਨ ਦਾ, ਅਸੀਂ ਖਾਲਿਸਤਾਨ ਬਣਾਵਾਂਗੇ ਜੀ। ਦੱਸੋ ਕਿਹੜਾ ਖਾਲਿਸਤਾਨ ਚਾਹੀਦਾ ਤੁਹਾਨੂੰ, ਦੱਸਿਆ ਤੇ ਜਾਵੇ ਨਾ। ਨਾ ਕੀ ਕੋਈ ਬੰਦਾ ਨਾਲ ਨਹੀਂ ਹੈ, ਸਾਰੇ ਲੋਕ ਬਿਜ਼ਨਸਮੈਨ ਨੇ, ਕਾਰੋਬਾਰ ਕਰਨਾ ਚਾਹੁੰਦੇ ਨੇ, ਸ਼ਾਂਤੀ ਚਾਹੁੰਦੇ ਹਨ। ਸਾਡੇ ਤੋਂ ਵੱਡਾ ਭਾਈਚਾਰਾ ਕਿਤੇ ਹਿੰਦੁਸਤਾਨ 'ਚ ਦੁਨੀਆ 'ਚ ਹੈ ਹੀ ਨਹੀਂ ਹੈ। ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਨਾ ਕੀ ਹੈ, ਸਾਡੀਆਂ ਰਿਸ਼ਤੇਦਾਰੀਆਂ ਇਕੱਠੀਆਂ, ਸਾਡਾ ਭਾਈਚਾਰਾ ਇਕੱਠਾ, ਸਾਡੇ ਬਿਜ਼ਨਸ ਇਕੱਠੇ ਨੇ। ਪਰ ਇਹ ਪਤਾ ਨਹੀਂ ਕਿਹੜੇ ਲੋਕ ਨੇ ਜਿਹੜੇ ਰੋਜ਼ ਦਿਹਾੜੀ ਅਖਬਾਰਾਂ, ਚਾਰ ਅਖਬਾਰਾਂ ਦੇ ਕੇ, ਜਦੋਂ ਅਖਬਾਰ ਦੇ ਵਿੱਚ ਖਬਰ ਆ ਜਾਂਦੀ ਇੱਥੇ ਭਾਵੇਂ ਕੁਛ ਹੋਵੇ ਨਾ ਹੋਵੇ, ਤੇ ਬਾਹਰਲੀਆਂ ਸਟੇਟਾਂ 'ਚ ਸਾਨੂੰ ਫੋਨ ਆ ਜਾਂਦੇ ਜੀ ਅੰਮ੍ਰਿਤਸਰ 'ਚ ਤੇ ਬੜਾ ਲਾਲਾ ਲਾਲਾ ਹੋ ਰਹੀ ਹੈ। ਉਹ ਲੋਕ ਆਉਣਾ ਹੀ ਬੰਦ ਕਰ ਦਿੰਦੇ ਨਾ ਕੀ। ਸਾਡੀ ਇੰਡਸਟਰੀ ਬੰਦ ਹੋ ਜਾਂਦੀ ਹੈ, ਸਾਡੇ ਕਾਰੋਬਾਰ ਬੰਦ ਹੋ ਜਾਂਦੇ ਹੈ, ਲੋਕ ਭੁੱਖੇ ਮਰਨ ਲੱਗ ਪੈਂਦੇ ਨਾ ਕੀ ਹੈ। ਪਰ ਇਹਨਾਂ ਲੋਕਾਂ ਦਾ ਕੀ ਅਸਰ ਹੈ, ਇਹਨਾਂ ਨੂੰ ਪੈਸਾ ਇਕੱਠਾ ਕਰਕੇ ਘਰਾਂ ਨੂੰ ਤੁਰੀ ਜਾ ਰਹੇ ਨਾ ਕੀ ਹੈ। ਇਹ ਸਾਰੇ ਕੁਝ ਚੰਦ ਬੰਦਿਆਂ ਦੀ ਸ਼ਰਾਰਤ ਕਰਕੇ ਇਹ ਪੰਜਾਬ ਦਾ ਨੁਕਸਾਨ ਹੋ ਰਿਹਾ ਨਾ।
ਤੇ ਤੁਹਾਡਾ ਕੀ ਵਿਜ਼ਨ ਰਹੇਗਾ ਅੰਮ੍ਰਿਤਸਰ ਵਿੱਚ ਕਿਹੜੇ ਕਿਹੜੇ ਕੰਮ ਹੋਣੇ ਜਿਹੜੇ ਕਿ ਬਾਕੀ ਨੇ, ਔਰ ਤੁਸੀਂ ਪਾਰਟੀ ਨੂੰ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ?
ਹਾਂ ਬਿਲਕੁਲ, ਦਾਅਵੇਦਾਰੀ ਮੈਂ ਪੇਸ਼ ਕੀਤੀ ਪਾਰਟੀ ਨੂੰ। ਪੰਜਾਬ ਦੇ ਸਾਰੇ ਅੰਮ੍ਰਿਤਸਰ 'ਚ ਨਹੀਂ, ਪੰਜਾਬ ਤੇ ਜੋ ਮੈਂ ਦੱਸਿਆ ਬਹੁਤ ਸਾਰੇ ਕੰਮ ਹੋਣ ਵਾਲੇ ਹਨ। ਸਭ ਤੋਂ ਪਹਿਲਾਂ ਇਹ ਜਿਹੜੇ ਲੋਕ ਨੇ ਜਿਹੜੇ ਨਜਾਇਜ਼ ਰੌਲਾ ਪਾਉਂਦੇ ਹਨ, ਇਹਨਾਂ ਦੇ ਉੱਪਰ ਨੱਥ ਪਾਉਣੀ ਪਏਗੀ ਨਾ ਕੀ ਹੈ। ਫਿਰ ਪੰਜਾਬ ਜੇ ਜਿੰਨਾ ਚਿਰ central government ਸਾਡੇ ਨਾਲ ਨਹੀਂ ਚੱਲੇਗੀ, ਓਨਾ ਚਿਰ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ। ਪੰਜਾਬ ਦੇ ਵਿੱਚ ਵੱਧ ਤੋਂ ਵੱਧ ਇੰਡਸਟਰੀ ਚਾਹੀਦੀ ਹੈ। ਜਿੰਨੀ ਦੇਰ ਵੱਡੀ ਤੋਂ ਵੱਡੀ ਇੰਡਸਟਰੀ ਇੱਥੇ ਨਹੀਂ ਪੰਜਾਬ 'ਚ ਆਏਗੀ, ਨੌਜਵਾਨ ਨੂੰ ਕਾਰੋਬਾਰ ਨਹੀਂ ਮਿਲੇਗਾ, ਲੋਕ ਖੁਸ਼ਹਾਲ ਕਿੱਥੋਂ ਹੋਣਗੇ ਨਾ ਕੀ ਹੈ।
ਬਹੁਤ ਸਾਰੇ ਕੰਮ ਨੇ। ਹੁਣ ਵੇਖੋ, ਜਿਹੜਾ ਸੜਕਾਂ ਦਾ ਕੰਮ ਸੀ central government ਦਾ, ਉਹ ਕਿੱਡੇ ਉਹਨਾਂ ਦੀ ਵੱਡੇ ਲੈਵਲ ਦੇ ਉੱਪਰ ਜਿਹੜੇ ਆ ਹਾਈਵੇ ਬਣ ਰਹੇ ਨੇ, ਉਹਦੇ ਨਾਲ ਕਿਹਦਾ ਫਾਇਦਾ ਹੋਣਾ ਨਾ? ਇੱਥੋਂ ਦਿੱਲੀ ਜਾਵਾਂਗੇ, 4 ਘੰਟੇ ਦਿੱਲੀ ਜਾ ਵੜਾਂਗੇ। ਇਹ central government ਦੀਆਂ ਪਾਲਿਸੀਆਂ ਕਰਕੇ ਇਹ ਹਾਈਵੇ ਤਿਆਰ ਹੋ ਰਹੇ ਨਾ ਕੀ। ਇਹ ਸਟੇਟ ਦਾ ਇਹਦੇ ਵਿੱਚ ਤਾਂ ਕੋਈ ਰੋਲ ਨਹੀਂ ਨਾ ਕੀ ਹੈ, ਸਾਰਾ ਸੈਂਟਰ ਦਾ ਹੀ ਪੈਸਾ ਲੱਗ ਰਿਹਾ ਨਾ ਕੀ ਹੈ। ਜਿੰਨਾ ਵੀ ਇਹ ਰਾਸ਼ਨ ਫ੍ਰੀ ਮਿਲ ਰਿਹਾ, ਇਹ ਵੀ central government ਦਾ ਮਿਲ ਰਿਹਾ ਨਾ ਕੀ ਹੈ। ਪੰਜਾਬ ਸਰਕਾਰ ਦੇ ਤੇ ਪੱਲੇ ਹੀ ਕੁਛ ਨਹੀਂ ਹੈਗਾ ਨਾ ਕੀ ਹੈ। ਉਹ ਕਿਸ ਕਰਕੇ ਨਹੀਂ ਹੈਗਾ ਕਿ ਇਹਨੇ ਜਿਹੜੀ ਸਰਕਾਰ ਆਈ ਹੈ, ਇਹਨਾਂ ਨੇ ਦਿੱਲੀ ਦੀ ਸਰਕਾਰ ਨਾਲ ਆਪਣਾ ਮੱਥਾ ਲਾ ਛੱਡਿਆ ਤੇ ਸਿਰਫ ਇੱਕੋ ਹੀ ਆਪਣੀ ਅਖਬਾਰਾਂ ਦੀ ਖਬਰਾਂ ਬਣਾ ਛੱਡੀਆਂ ਔਰ ਸਟੇਟ ਦੇ ਬਾਰੇ ਨਹੀਂ ਕੁਛ ਸੋਚਿਆ ਇਹਨਾਂ ਨੇ ਨਾ ਕਿ।
ਪਰ ਮਹਿੰਗਾਈ ਦੇਸ਼ ਅੰਦਰ ਬਹੁਤ ਜ਼ਿਆਦਾ ਹੈ, ਕਿਆ ਸਮਝਦੇ ਹੋ ਵੀ bjp ਨੂੰ ਨੁਕਸਾਨ ਹੋਏਗਾ? ਮਹਿੰਗਾਈ ਫੈਕਟਰ ਹੈ ਇੱਕ।
ਵੇਖੋ, ਮਹਿੰਗਾਈ ਜਿਹੜੀ ਹੈ ਸਮੇਂ ਦੇ ਨਾਲ ਨਾਲ ਜੇ ਮਹਿੰਗਾਈ ਵਧੀ ਹੈ ਤੇ ਲੋਕਾਂ ਦੇ ਕਾਰੋਬਾਰ ਵੀ ਬਹੁਤ ਵਧੇ ਨੇ। ਮਹਿੰਗਾਈ ਹੁਣ 100 ਕਰੋੜ ਤੋਂ ਵੱਧ ਲੋਕਾਂ ਨੂੰ ਤੇ ਨਾ ਕੀ ਹੈ ਰਾਸ਼ਨ ਫ੍ਰੀ ਮਿਲ ਰਿਹਾ, ਤੇ ਮਹਿੰਗਾਈ ਕਾਹਦੀ ਨਾ ਕੀ ਹੈ। ਮੈਂ ਸਮਝਦਾ ਬੱਤੀ ਫ੍ਰੀ ਲੋਕਾਂ ਨੂੰ ਮਿਲ ਰਹੀ ਹੈ, ਰਾਸ਼ਨ ਫ੍ਰੀ ਲੋਕਾਂ ਨੂੰ ਮਿਲ ਰਿਹਾ। ਮਹਿੰਗਾਈ ਦੇ ਨਾਲ ਤਾਂ ਤਦ ਹੀ ਮਹਿੰਗਾਈ ਹੈ ਨਾ ਜੇ ਇੰਡਸਟਰੀ ਨਹੀਂ ਲੱਗ ਰਹੀ ਹੈ। ਜੇ ਇੰਡਸਟਰੀ ਲੱਗੇ, ਕਾਰੋਬਾਰ ਵਧੀਆ ਹੋਣ, ਅਮਨ ਸ਼ਾਂਤੀ ਹੋਵੇ ਤੇ ਆਪੇ ਸਾਰੇ ਲੋਕ ਖੁਸ਼ਹਾਲ ਹੋਣਗੇ ਨਾ ਕੀ ਹੈ।
ਅੰਮ੍ਰਿਤਸਰ ਦੀ ਸੀਟ ਤੇ ਬਹੁਤ ਸਾਰੀਆਂ ਨਿਗਾਹਾਂ ਲੱਗੀਆਂ ਹੋਈਆਂ ਨੇ। ਪਾਰਟੀ ਵੱਲੋਂ ਜੇ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਪੈਰਾਸ਼ੂਟ ਰਾਹੀਂ ਜਿਹੜੇ ਕਿ ਉਮੀਦਵਾਰ ਉਤਾਰੇ ਗਏ ਨੇ, ਲੋਕਲ ਉਮੀਦਵਾਰ ਨਹੀਂ ਉਤਾਰੇ ਜਾਂਦੇ। ਕੀ ਸਮਝਦੇ ਹੋ, ਤੁਹਾਡੀ ਕੀ ਰਾਏ ਇਸ ਸੰਬੰਧ ਵਿੱਚ?
ਵੇਖੋ, ਇਹ ਤੇ ਮੁੜ ਕੇ ਸਾਡਾ ਇੱਕ ਸਾਡਾ ਸਿਸਟਮ ਹੈ ਕਿ ਜੋ ਪਾਰਟੀ ਹਾਈ ਕਮਾਂਡ ਫੈਸਲਾ ਕਰਦੀ ਹੈ, ਉਹ ਵੀ ਸੋਚ ਕੇ ਕੁਛ ਕਰਦੀ ਹੈ। ਉਹ ਜੋ ਕਰਨਗੇ ਉਹਦੇ ਉੱਪਰ ਸਾਰਿਆਂ ਨੂੰ ਨਾਲ ਚੱਲਣਾ ਪਏਗਾ। ਪਰ ਜੋ ਮੈਂ ਦੇਖ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਸਾਰਾ ਬਹੁਤ ਵੱਡਾ ਇਕੱਠ ਹੋਇਆ ਸੀ ਇੱਥੇ ਸਾਡੇ bjp office ਦੇ ਵਿੱਚ ਵੀ, ਰਾਣਾ ਸੋਢੀ ਜੀ ਵੀ ਆਏ ਸੀ ਸਾਰਿਆਂ ਦੇ ਵਿਚਾਰ ਲੈਣ ਆਉਣ। ਉੱਥੇ ਇੱਕ ਗੱਲ ਸਾਹਮਣੇ ਜ਼ਰੂਰ ਆਈ ਸੀ ਕਿ ਜਿਹੜਾ ਮਰਜ਼ੀ ਕੋਈ ਲੀਡਰ ਹੋਵੇ, ਲੋਕਲ ਲੀਡਰ ਜਿਹੜਾ ਜ਼ਰੂਰੀ ਹੈ, ਕਿਉਂਕਿ ਲੋਕਲ ਲੀਡਰ ਨੂੰ ਜਿਹੜੀ ਹੈ ਉਹ ਪੰਜਾਬ ਦੀ ਜਾਂ ਅੰਮ੍ਰਿਤਸਰ ਦੇ ਲੋਕਾਂ ਦੀ ਨਬਜ਼ ਦਾ ਪਤਾ ਹੈ ਕਿ ਕੀ ਹੈ ਇੱਥੇ, ਕਿਸ ਕਰਕੇ ਕਿਸ ਚੀਜ਼ ਦੀ ਲੋੜ ਹੈ ਔਰ ਕਿਸ ਤਰ੍ਹਾਂ ਲੋਕਾਂ ਨਾਲ ਵਿਚਰਨਾ।
ਦੁੱਖ ਤਕਲੀਫਾਂ ਜ਼ਿਆਦਾ ਪਤਾ ਹੁੰਦੀਆਂ ਲੋਕਾਂ ਨੂੰ।
ਉਹ ਮੈਂ ਨਬਜ਼ ਦੀ ਗੱਲ ਕਹਿ ਤੀ, ਹਰ ਦੁੱਖ ਤਕਲੀਫ ਦਾ ਜਿਹੜਾ ਹੈ ਉਹਨਾਂ ਨੂੰ ਪਤਾ ਕਿ ਜਿਹੜਾ ਬੰਦਾ ਇਸ ਸ਼ਹਿਰ 'ਚ ਜੰਮਿਆ ਪਲਿਆ ਉਹਨੂੰ ਹਰ ਗਲੀ, ਉਹਨੂੰ ਮੁਹੱਲੇ ਦਾ। ਹੁਣ ਜੇ ਤੁਸੀਂ ਮੇਰੇ 'ਤੇ ਹੀ ਗੱਲ ਕਰ ਲਓ, ਕੋਈ ਇਹੋ ਜਿਹਾ ਮਤਲਬ ਮੇਰੇ ਡਿਸਟ੍ਰਿਕਟ ਦਾ ਪਿੰਡ ਨਹੀਂ ਹੋਏਗਾ ਜਿੱਥੇ ਮੇਰੇ ਪਰਸਨਲ ਤੌਰ 'ਤੇ ਜਿਹੜੇ ਮੇਰੇ ਸਾਥੀ ਨਹੀਂ ਹੈ, ਮੇਰੇ ਮਿੱਤਰ ਨਹੀਂ ਹੈ। ਕੋਈ ਗਲੀ ਮੁਹੱਲਾ, ਕੋਈ ਚਾਹੇ ਕੋਈ ਅਕਾਲੀ ਹੋਵੇ, ਚਾਹੇ ਕੋਈ ਕਾਂਗਰਸੀ ਹੋਵੇ, ਚਾਹੇ ਕੋਈ ਜਨਸੰਘੀ ਹੋਵੇ, ਕੋਈ ਵੀ ਬੰਦਾ ਵੀ ਹੋਏਗਾ, ਮੈਂ ਉਹਨੂੰ ਪਰਸਨਲੀ ਜਾਣਦਾ, ਉਹਨੂੰ ਪਤਾ ਹੁੰਦਾ ਕਿ ਕਿਹੜੀ ਪਾਰਟੀ ਦਾ ਬੰਦਾ ਨਾ ਕੀ। ਉਹ ਨਵੇਂ ਬੰਦੇ ਨੂੰ ਮੁਸ਼ਕਲਾਂ ਫਿਰ ਆਉਂਦੀਆਂ ਨਾ।
ਪਰ ਭਾਜਪਾ ਦਾ ਕਹਿੰਦੇ ਵੀ ਸ਼ਹਿਰਾਂ ਵਿੱਚ ਤੇ ਆਧਾਰ ਹੈਗਾ, ਪਿੰਡਾਂ ਵਿੱਚ ਆਧਾਰ ਨਹੀਂ ਹੈ, ਤੇ ਇਹਨੂੰ ਕਿਸ ਤਰ੍ਹਾਂ ਨਿਪਟੋਗੇ? ਕਿਉਂਕਿ ਜੇ ਗੱਲ ਕਰੀਏ ਅੰਮ੍ਰਿਤਸਰ ਲੋਕ ਸਭਾ ਹਲਕੇ ਦੀ ਤਾਂ 9 ਹਲਕੇ ਨੇ, ਜਿਸ ਵਿੱਚ 5 ਸ਼ਹਿਰੀ ਹਲਕੇ ਨੇ, 4 ਨਾਲੇ ਜਿਹੜੇ ਪੇਂਡੂ ਹਲਕੇ ਨੇ।
ਦੇਖੋ, ਪਿੰਡਾਂ ਦੇ ਲੋਕ ਵੀ ਬਹੁਤ ਸਿਆਣੇ ਹੋ ਗਏ ਹਨ, ਸ਼ਹਿਰ ਅਤੇ ਪਿੰਡ ਦਾ ਕੋਈ ਫਰਕ ਨਹੀਂ ਰਿਹਾ ਨਾ ਕੀ ਹੈ। ਅਤੇ ਠੀਕ ਹੈ ਕਿ ਜਿਹੜੀ ਸਾਡੀ ਭਾਜਪਾ ਹੈ, ਇਹ ਅਕਾਲੀ ਦਲ ਦੇ ਨਾਲ ਰਲ ਕੇ ਲੜਦੀ ਰਹੀ ਹੈ। ਇਹਨਾਂ ਨੂੰ ਪਿੰਡਾਂ ਦੇ ਵਿੱਚ ਜਾਣ ਦਾ ਮੌਕਾ ਘੱਟ ਮਿਲਿਆ। ਇਹਨਾਂ ਨੇ ਸਿਰਫ ਸ਼ਹਿਰਾਂ ਦੀ ਸੀਟਾਂ 'ਤੇ ਲੜਦੀ ਰਹੀ, ਪਿੰਡਾਂ ਦੇ ਵਿੱਚ ਇਹਨਾਂ ਦਾ ਆਧਾਰ ਨਹੀਂ ਸੀ। ਪਰ ਪਿਛਲੇ 2 ਸਾਲ ਤੋਂ ਜਦੋਂ ਦਾ ਇਹਨਾਂ ਨੇ ਆਪਣੇ ਤੌਰ 'ਤੇ ਕੰਮ ਸ਼ੁਰੂ ਕੀਤਾ ਔਰ ਪਿੰਡਾਂ ਦੇ ਵਿੱਚ ਬਹੁਤ ਵੱਡਾ ਰਿਸਪਾਂਸ ਮਿਲ ਰਿਹਾ। ਤੁਸੀਂ ਦੇਖਿਆ ਕਿ ਸਾਰੇ ਇੰਚਾਰਜ ਲੱਗੇ ਨੇ, ਬਹੁਤ ਵੱਡੀਆਂ ਮੀਟਿੰਗਾਂ ਹੋ ਰਹੀਆਂ ਸਾਰੇ ਜ਼ਿਲ੍ਹੇ ਦੇ ਵਿੱਚ ਨਾ ਕੀ ਲੋਕ ਤੇ ਹੁਣ ਖੜ੍ਹੇ ਨੇ ਕਿ ਉਹਨਾਂ ਨੇ ਦੇਖ ਲਿਆ, ਉਹਨਾਂ ਨੇ ਕਾਂਗਰਸ ਨੂੰ ਵੀ ਵੇਖ ਲਿਆ, ਉਹਨਾਂ ਨੇ ਅਕਾਲੀਆਂ ਨੂੰ ਵੀ ਦੇਖ ਲਿਆ, ਸਾਰਿਆਂ ਨੂੰ ਦੇਖ ਲਿਆ। ਉਹ ਚਾਹੁੰਦੇ ਨੇ ਕਿ ਜਿੰਨਾ ਦੇਰ ਤੱਕ ਭਾਜਪਾ ਨਹੀਂ ਆਏਗੀ ਪੰਜਾਬ ਦੇ ਵਿੱਚ, ਉਹਨਾਂ ਦੇ ਦੇਰ ਤੱਕ ਪੰਜਾਬ ਤਰੱਕੀ ਨਹੀਂ ਕਰੇਗਾ। ਇਹ ਲੋਕਾਂ ਦੇ ਮਨ ਦੇ ਵਿੱਚ ਗੱਲ ਬੈਠ ਚੁੱਕੀ ਹੈ, ਚਾਹੇ ਮੁਲਾਜ਼ਮ ਹੈ ਚਾਹੇ ਜ਼ਿਮੀਂਦਾਰ ਹੈ, ਉਹਨਾਂ ਨੂੰ ਪਤਾ ਲੱਗ ਚੁੱਕਾ ਕਿ ਇਹ ਸਭ ਝੂਠੀਆਂ ਗੱਲਾਂ ਅਫਵਾਹਾਂ ਹੈਗੀਆਂ ਇਹਨਾਂ ਦੀਆਂ। ਅਸੀਂ ਬਦਲਾਅ ਵੀ ਚਾਹੁੰਦੇ ਸੀ, ਉਹ ਵੀ ਲਿਆ ਕੇ ਵੇਖ ਲਿਆ, ਪਰ central government ਨਾਲ ਜਿੰਨਾ ਚਿਰ ਤਾਲਮੇਲ ਨਹੀਂ ਬਣੇਗਾ, ਓਨਾ ਚਿਰ ਪੰਜਾਬ ਦੀ ਖੁਸ਼ਹਾਲੀ ਨਹੀਂ ਹੋ ਸਕੇਗੀ।
ਸਮਝਦੇ ਹੋ ਕਿ ਪੰਜਾਬ ਦੇ ਲੋਕ ਜਿਹੜੇ ਨੇ bjp ਤੇ ਆਪਣਾ ਵਿਸ਼ਵਾਸ ਪ੍ਰਗਟ ਕਰਨਗੇ?
ਪੱਕਾ 100%। ਤੁਸੀਂ ਦੇਖੋਗੇ ਹਿੰਦੁਸਤਾਨ 'ਚ ਸਰਕਾਰ ਬਣਨ ਜਾ ਰਹੀ ਹੈ, ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਹੈ ਕਿ ਮੋਦੀ ਸਾਹਿਬ ਅਗਲੀ ਵਾਰੀ ਜਿਹੜੇ ਆ ਪ੍ਰਾਈਮ ਮਿਨਿਸਟਰ ਬਣਨ ਜਾ ਰਹੇ ਨੇ। ਪਰ ਸਾਨੂੰ ਖੁਸ਼ੀ ਤਦ ਹੋਏਗੀ ਜੇ ਉਹਦੇ ਵਿੱਚ ਸਾਡੀ ਭਾਗੀਦਾਰੀ, ਸਾਡਾ ਹਿੱਸਾ ਹੋਏਗਾ। ਜਿੰਨਾ ਚਿਰ ਸਾਡਾ ਹਿੱਸਾ ਹੀ ਨਹੀਂ ਹੋਏਗਾ ਤੇ ਅਸੀਂ ਉੱਥੇ ਜਾ ਕੇ ਮੰਗ ਕੀ ਸਕਦੇ ਹਾਂ, ਆਪਣੀ ਗੱਲ ਕੀ ਉਠਾ ਸਕਦੇ ਹਾਂ?
ਪੰਜਾਬ ਵਿੱਚ ਪਰਫਾਰਮੈਂਸ ਜਿਹੜੀ bjp ਦੀ ਉਹ ਮਾੜੀ ਰਹਿੰਦੀ ਹੈ, ਕਿਆ ਸਮਝਦੇ ਵੀ ਇਸ ਵਾਰ ਜਿਹੜੀ ਕਿ ਚੰਗੀ ਪਰਫਾਰਮੈਂਸ ਰਹੇਗੀ?
ਨਹੀਂ, ਮੈਂ ਤੁਹਾਨੂੰ ਦੱਸਿਆ ਕਿ ਲੋਕਾਂ ਨੇ ਮਨ ਬਣਾ ਲਿਆ ਨਾ, ਕਿ ਐਤਕੀ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈ, ਐਤਕੀ ਲੋਕਾਂ ਨੇ ਮਨ ਬਣਾ ਲਿਆ। ਐਤਕੀ ਸਾਰੇ ਲੋਕਾਂ ਨੇ bjp ਨੂੰ ਵੋਟ ਪਾਉਣੀ ਹੈ ਔਰ ਜਿਹੜੀ ਇੱਥੋਂ ਦੀਆਂ ਜਾਂ 13 ਸੀਟਾਂ ਇਹ ਪੂਰੀਆਂ ਦੀ ਪੂਰੀਆਂ ਜਿੱਤ ਕੇ ਐਤਕੀ ਅਸੀਂ ਮੋਦੀ ਸਾਹਿਬ ਦੀ ਝੋਲੀ ਪਾਉਣੀ ਹੈ ਔਰ ਪੰਜਾਬ ਨੂੰ ਤਰੱਕੀ ਦੀ ਰਾਹ ਵੱਲ ਖੜ ਕੇ ਜਿਹੜਾ ਨੌਜਵਾਨ ਸਾਡਾ ਪੰਜਾਬ ਛੱਡ ਕੇ ਭੱਜ ਰਿਹਾ, ਉਹਦੇ 'ਤੇ ਸਾਨੂੰ ਧਿਆਨ ਦੇਣਾ ਪਏਗਾ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮਾਫ ਨਹੀਂ ਕਰਨਗੀਆਂ ਨਾਲ।
ਮਿਹਰਬਾਨੀ ਸਰ ਤੁਹਾਡੇ ਨਾਲ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਿਲਕੁਲ ਜੀ, ਇਹ ਨੇ ਸਾਬਕਾ MLA Harjinder Singh Thekedar, ਜਿਨ੍ਹਾਂ ਨੇ ਦਾਅਵੇਦਾਰੀ ਜਤਾਈ ਹੈ ਆਪਣੀ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਕਿ ਸਿਆਸਤ ਵਿੱਚ ਸਰਗਰਮ ਨੇ ਔਰ ਉਹਨਾਂ ਨੇ ਹਾਈਕਮਾਨ ਨੂੰ ਇਹੀ ਅਪੀਲ ਕੀਤੀ ਹੈ, ਬਾਹਰੋਂ ਉਮੀਦਵਾਰ ਲਿਆਉਣ ਦੀ ਬਜਾਏ ਲੋਕਲ ਉਮੀਦਵਾਰ 'ਤੇ ਵਿਸ਼ਵਾਸ ਜਤਾਇਆ ਜਾਵੇ, ਤਾਂ ਜੋ ਜਿਹੜੇ ਕਿ ਲੋਕਲ ਉਮੀਦਵਾਰ ਨੇ, ਕਿਉਂਕਿ ਨਬਜ਼ ਪਛਾਣਦੇ ਨੇ, ਲੋਕਾਂ ਦੀਆਂ ਦੁੱਖ ਤਕਲੀਫਾਂ ਨਾਲ ਜ਼ਿਆਦਾ ਨੇੜਿਓਂ ਜੁੜੇ ਹੁੰਦੇ ਨੇ। ਇਸ ਲਈ ਜੇਕਰ ਭਾਜਪਾ ਅੰਮ੍ਰਿਤਸਰ ਲੋਕ ਸਭਾ ਸੀਟ ਜਿੱਤਣਾ ਚਾਹੁੰਦੀ ਹੈ ਤਾਂ ਭਾਜਪਾ ਹਾਈਕਮਾਨ ਨੂੰ ਲੋਕਲ ਲੀਡਰ 'ਤੇ ਵਿਸ਼ਵਾਸ ਕਰਕੇ ਟਿਕਟ ਜਿਹੜੀ ਕਿ ਉਹ ਦੇਣੀ ਚਾਹੀਦੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।